ਆ ਗੱਦੇ ਵੀ ਨਾਲ ਹੀ ਆ। ਆਹ ਕਿੱਦਾਂ ਰੱਖ ਲਈਏ ਟੈਂਪਰੇਰੀ। ਤੇਲ ਤਾਂ ਪ੍ਰੀਤੀ ਨੇ ਏਦਾਂ ਡੋਲਦਾ ਜਦੋਂ ਤੜਕਾ ਲਾਉਣਾ ਹੁੰਦਾ। ਲਓ ਜੀ।
ਕਿਵੇਂ ਹੋ?
ਬਾਈ, ਕਿਹੜੀ ਜਗ੍ਹਾ ਤੋਂ ਆਏ ਆ? ਜਲੰਧਰੋਂ ਆਏ ਭਾਈ? ਅੱਛਾ।
ਲਾਓ ਹੁਣ ਤੁਸੀਂ।
खोलने तो पहले उसे वो कर जाएगा।
ਹਾਂ ਲੈ ਲੈ, ਕੀ ਕਹਿੰਦੇ ਹੈ ਬਿੱਕੂ?
ਨਹੀਂ, ਮੈਂ ਇਹਨਾਂ ਕੱਪੜੇ ਕੁੱਪੜੇ ਨਾਲ ਦਿੱਤੇ ਹੋਣੇ ਲੱਗੀਆਂ ਡੱਬੀ ਆ।
ਇਹਦਾ ਕੱਪੜਾ ਰਜਾਈਆਂ ਗੱਦਾ ਵੀ ਗੱਦੇ ਆ।
ये बनावा अंदर निशान लगा पीछे वाला है, ठीक है
ਆ ਗੱਦਾ ਹੈਗਾ ਵਿੱਚ।
ਆ ਗੱਦਾ ਵੀ ਆ ਨਾਲ।
ये गद्दा सो तो का है, दीवान का गद्दा गद्दा है रखा
ਇਹ ਡਬਲ ਜੰਪ ਵਾਲਾ ਲੱਗਦਾ ਮੈਨੂੰ।
<laughs>
ਹਨਾ, ਗਲਾਸ ਪਾਉਣੇ ਪੈਣਾ ਹੁੰਦਾ ਮਾੜਾ ਜਿਹਾ।
ਇਹਦੇ ਤਾਂ ਗਲਾਫ ਹੀ ਪੈਣੇ ਗੱਦੇ ਦੇ।
खराब हो
ਆ ਗਈ
ਹਾਂ, ਝੀਰ
ये हाँ, इसीलिए।
ਉਹ ਬੈੱਡ।
ਗੱਦੀ।
ਗੱਡੀ।
भाई, सामान सही तरीका पहुंचेगा तभी तक कस्टमर कहेगा ये सही तरीका पहुंचा।
ਕੀ ਨੀਂਦ ਆਈ ਆ?
ਉਹ ਫੜ ਲਓ।
ਆ ਢੋਲ ਉਹ ਜਿਹੜੀ ਲਾ ਕੇ ਆਏ ਤੇ
ਅੰਦਰੋਂ ਚੱਕ ਬੰਗਾ ਵਿਗਰਾ ਇੱਧਰੋਂ ਲਾਈ। ਛੱਡ।
ਇਹਨੂੰ ਮੁੰਡਾ ਕੱਢ
ਇੱਥੇ ਚਾੜ ਦੇ ਉੱਤੇ ਹੀ ਜਾ,
ਹੈ?
ਪ੍ਰੀਤੀ ਗੱਦਾ ਤਾਂ ਹੋ ਗਿਆ।
ਉੱਤੇ ਚਾੜ ਦੇ। ਜਿੱਥੇ ਰੱਖਣਾ ਹੈ ਨਾ, ਇੱਕ ਵਾਰੀ ਦਿਖਾ ਲਾ ਕਰੀ ਲੈ ਜਾ ਸਿੱਧੀ ਉਹ ਮੁੰਡਾ ਦੇਖ।
ਚੱਲ ਆ ਜਾ। ਚੱਲ।
ਕੋਠੇ ਦੀ ਇਹ ਤੇ ਖੋਲਿਆ।
ਖੁੱਲਾ ਹੈ ਕੁੰਡਾ?
ਨਹੀਂ।
ਖੁੱਲਾ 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 ਆ।
ਕੁੰਡਾ ਖੁੱਲਾ ਹੀ ਉਦਾਂ ਹੀ ਮਾੜਾ ਜਿਹਾ ਲੱਗਾ।
ਕੋਈ ਨਾ, ਮੂਹਰੇ ਰੱਖ ਕੇ ਖੋਲ ਲਿਓ।
ਓਏ,
ਲੈ, ਸਹੀ ਆ, ਸਹੀ ਆ।
ਕੋਈ ਨਹੀਂ, ਆ ਜਾ।
आराम से जाओ भाई, आराम से जाओ दोनों।
ਉਹ ਤੇ ਨਾਲ ਤਾਕੀ ਤੇ ਰੱਖ ਲਓ। ਢੋਲ ਨੂੰ ਤਾਂ ਇੱਧਰ ਨੂੰ ਕਰਦੀ, ਢੋਲ ਢੋਲ ਇੱਥੇ ਖੜੀ ਕਰ ਦੇ।
ਇੱਕ ਰੀਲ ਬਣਾਉਣਾ ਵੀ ਤੂੰ।
ਉਹ ਜਦੋਂ ਬੈੱਡ ਵੱਲ ਜਾਉਂਗੇ ਉਦੋਂ।
ਵਿਕਰਮ, ਢੋ ਪਤਾ ਕਿੱਥੇ ਕਰੀ? ਢੋ ਇੱਧਰ ਨੂੰ ਕਰ ਦੇ, ਏਦਾਂ ਹੀ ਬਸ। ਜਸਵੀਰ, ਇੱਧਰ ਪਾਸੇ ਨੂੰ ਬੈਠ ਰੱਖ।
ਤੂੰ ਆਪਾਂ ਲਾ ਕੇ ਇਹ ਤੋਂ ਆਪਾਂ ਤੇਰੀ ਰਾਈਟ ਸਾਈਡ ਤੇ ਲਾਣੀ ਹੈ।
ਕੀ ਹੋਇਆ ਵੀ ਇਹ?
ਆਇਆ ਪਰ ਰੱਖਣੀ ਆਪਾਂ।
ਨਹੀਂ। ਲੋ, ਬਿੱਲ ਵੀ ਆ ਗਿਆ ਜੀ।
ਕੀ ਦਿਖਾਈ ਜਾਂਦੀਆਂ
ਕੁਛ ਵੀ ਨਹੀਂ।
ਆ ਤੇ ਕਿਹੜੀ ਗਿਆ?
ਆ ਮੈਂ ਕੋਈ ਆ ਜਾ ਪੀਜੀ ਦੇ।
ਚੱਕ ਕੇ ਨਹੀਂ ਜਾਣਾ, ਸਿੱਧਾ ਜਾਣਾ ਇਦਾਂ ਫੜ ਕੇ।
ਚੱਲ ਜਾਣਾ ਹੈ ਯਾਰ।
ਮਾੜਾ ਜਿਹਾ ਹੱਥ ਰੱਖੀ ਇੱਧਰ ਕਿੱਥੇ ਉੱਪਰੋਂ ਨਾ ਵਿੰਗਾ ਟੇਢਾ ਹੋਵੇ।
ਹੁਣ ਦੂਜਾ ਬੈੱਡ ਵੀ ਚੱਕੋ ਤੇ।
ਇਹ ਢੋ ਵੀ ਆ। ਆਇਆ ਆਇਆ ਹੁਣ ਤੇਨਾ ਹੁੰਨਾ ਮੋਰੇ, ਮੈਂ ਪਿੱਛੇ ਜ਼ੋਰ ਨਹੀਂ ਨਾ ਪੈਂਦਾ ਜਾਂ ਤੁਸੀਂ ਦੋਨੀ ਹੋ ਜੋ ਮੋਰੇ।
ਘਾਟੇ ਜ਼ੋਰ ਵਿੱਚ।
ਪਿੱਛੇ ਜ਼ੋਰ ਤਾਂ ਹੈਗਾ ਆ, ਮੈਂ ਇਹ ਕਹਿੰਦਾ ਤੁਸੀਂ ਅੱਗੇ ਦੇਖੋ ਤੁਸੀਂ।
ਤੇ ਬੈੱਡ ਚੜਾਓ ਦੋਨੇ, ਮੈਂ ਚੜਾਉਣਾ ਧੋ ਕਹਿੰਦਾ ਜੀ।
ਚੱਲ ਠੀਕ ਆ। ਚਾੜ ਦੇਣਾ ਇੱਥੇ ਕੀ ਆ, ਢਾਈ ਢਾਈ ਕੁਇੰਟਲ, ਢਾਈ ਢਾਈ ਕੁਇੰਟਲ ਦਾ ਪੈਪ ਹੁੰਦਾ ਉੱਥੇ।
ਚੱਲ।
ਆ ਆ ਤੁਹਾਡਾ ਖੁੱਲ ਜਾਣਾ।
ਚੱਲ ਵਾ ਧੋ ਖੁੱਲ ਜਾਣੀ ਇਹਨੂੰ ਲਾ।
ਨਹੀਂ ਨਹੀਂ, ਹੁਣ ਅੱਗੇ ਵੀ ਗਿਆ ਇਹ। ਅੱਗੇ ਵੀ ਅੱਗੇ ਵੀ ਗਈ ਅੱਗੇ।
ਖੁੱਲ ਜਾਣੀ।
ਫੇਰ ਵੀ ਹੱਥ ਰੱਖ ਲਓ ਉੱਤੇ।
ਹਲਕਾ ਸਮਾਨ ਉੱਪਰ ਗਿਆ ਪਹਿਲਾਂ।
कांटी नहीं लगाया, गलती की है।
हैं?
कांटी नहीं लगाया, कांटी लगना था, हाथ टूट जाएगा, उसमें काम खराब हो जाएगा।
ਚੱਲ।
आराम से जाना, आराम से।
ਆਰਾਮ ਆਰਾਮ ਸੇ ਜਾਏਗਾ।
भाई पाँच साल जिम लगाई थी, अभी तो खुश हो गया।
ਅਭੀ ਤਾਂ ਫੁੱਸ ਹੋ ਗਿਆ।
भैया जिम लगाना काम नहीं है, जिम वाले बोल जाते हैं। ये जिम वाले बोल जाते हैं जो हम लोगों के साथ पढ़ते हैं, कहते हैं भैया जिम रोज दौड़ता हूँ,
ਸਹੀ ਗੱਲ ਆ।
लेकिन जब चढ़ना होता है ना लेके सामान, कहते हैं बस की बात नहीं है।
ਉੱਤੇ ਰੱਖਣਾ ਪੈਣਾ। ਕੀ ਹੋ ਗਿਆ? ਤੂੰ ਮਰੀ ਜਾਂਦਾ ਹੈ, ਕੀ ਗੱਲ ਆ? ਰੁਕ ਜਾ ਰੁਕ ਜਾ ਰੁਕ ਜਾ, ਰੱਖ ਇੱਥੇ।
ਆ ਕਿੱਧਰੋਂ ਹੁਣ ਕਿੱਧਰ ਚੱਕ ਕੇ ਲਾਵਾਂਗੇ?
ਹੱਥ ਕੱਢ ਪਰੇ ਕਰ।
ਫੜ ਲਿਆ।
ਤਿੰਨ ਭਾਬੀਆਂ ਆ ਤਾਂ ਨਾ ਕਰੋ।
ਕੱਲੇ ਕੱਲੇ ਤੋਂ ਮੰਗੂਗਾ ਫੇ।
ਜੱਸੀ, ਮੈਂ ਕਹਿੰਦਾ
ਕੱਲੇ ਇਕੱਠਿਆਂ ਨੇ ਕਰਨਾ ਸਾਰੀਆਂ ਨੇ, ਇਕੱਠੀਆਂ ਹੀ ਕਰੋ ਸਾਰੀਆਂ।
ਇਹ ਮੇਰਾ ਕੱਲੇ ਦਾ ਹੋਣਾ ਇਹ
ਤੇਰੇ ਕੱਲੇ ਦਾ ਹੀ ਆ।
ਜਾਂ ਵੰਡਣਾ ਵਾ?
ਨਹੀਂ, ਇਹ ਤੇਰੇ ਕੱਲੇ ਦਾ ਹੀ ਆ।
ਵੰਡਣਾ ਵੰਡਣਾ ਜਿੱਦਾਂ ਮਰਜ਼ੀ ਕਰੋ, ਤੁਹਾਡੀ ਮਰਜ਼ੀ ਆ।
ਇਹ ਤੇਰੇ ਕੱਲੇ ਦਾ ਹੀ ਆ।
ਬਾਬਾ ਉਹ
ਇਹ
ਆ ਭਾਬੀ
ਉਹ ਸੁਖਵੀਰ, ਓਏ ਆ ਤਿੰਨਾਂ ਦੇ।
ਤੇਰੇ ਕੱਲੇ ਦਾ ਹੀ ਆ।
ਇਹ ਧੱਕਾ ਥੋੜਾ ਕਰੀ ਜਾਊਂਗਾ।
ਸੁਖਵੀਰ, ਮੈਂ ਕਹਿੰਦਾ ਇਹਨੂੰ ਤਿੰਨੇ ਲਾਓ ਫੜ ਕੇ, ਤੁਸੀਂ ਕਰਦੀਆਂ ਅੱਗੇ ਅੰਦਰ ਨੂੰ ਕਰ ਦੋ।
ਤਿੰਨ ਜਿਹੜੀਆਂ ਚੱਕ ਲਓ।
ਹੋਰ ਮੇਰਾ
ਤੇ ਆ ਵੀ ਰਹਿ ਗਈ ਗੋਪੀ ਵਾਲੀ ਵੀ।
ਤਿੰਨਾਂ ਲੋ ਵੀ
ਤੇ ਦੋ ਹਜ਼ਾਰ ਦੋ ਹਜ਼ਾਰ ਤੋਂ ਦੋ
ਜੱਸੀ
ਜੱਸੀ।
ਭਾਬੀ ਦਾ।
ਓਏ ਜੱਸੀ, ਇੱਕ ਭਾਬੀ ਆ ਗਈ, ਕਿੱਥੇ ਉਹਨੂੰ ਇੱਥੇ ਆ। ਹਰਮਨ। ਜੱਸੀ।
ਮੈਨੂੰ ਇੰਨੇ ਕੁ ਵਾਪਸ ਆ ਜਾਣੇ ਆ, ਮੇਰੇ ਉਧਰ ਬੰਦੇ ਆ।
ਮਮਤਾ ਵੀ ਆ ਹਜੇ, ਆ ਵੀ ਆ, ਪ੍ਰੀਤ ਵੀ ਆ, ਮਮਤਾ ਵੀ ਆ। ਪ੍ਰੀ- ਇਹ ਭਾਬੀ ਛੱਡ, ਆ ਜਾ ਇੱਥੇ, ਆ ਜਾ ਪ੍ਰੀਤ। ਨਹੀਂ, ਪ੍ਰੀਤ ਤੇ ਆ, ਪ੍ਰੀਤ ਤੇ ਆ, ਆ ਜਾ, ਆ ਜਾ ਪ੍ਰੀਤ ਤੇ।
ਇਹ ਬਾਹਰ ਥੱਲੇ ਬਾਹਰ ਚੱਲ।
ਆ ਜਾ ਕੇ ਜਲਦੀ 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 ਚੱਲ ਚੱਲੀ ਚੱਲੀ, ਬੈਠ ਤੇ ਉੱਪਰ ਫੱਟਾ ਜਾਇਆ।
ਉਹ ਸਾਲਿਆ ਉੱਠ ਉੱਠ ਤੇਰੀ।
ਅੱਜ ਨਹੀਂ ਵਿਕਰਮ ਦੀ ਜਾਨ ਛੱਡਣੀ, ਅੱਜ ਨਹੀਂ ਛੱਡਣੀ,
ਆਇਆ।
ਅੱਜ ਨਹੀਂ ਵਿਕਰਮ ਦੀ ਜਾਨ ਛੱਡਣੀ।
ਉਹ ਆਪਾਂ ਬਾਅਦ ਚ ਗੱਲ ਬਾਤ ਕਰਦੇ, ਆਪਾਂ ਬਾਅਦ ਚ ਮਿਲਦੇ ਆ।
ਉਹਨਾਂ ਨੂੰ ਤਕਲੀਫ ਹੁੰਦੀ ਹੈ।
ਉਹ
ਉਹਨਾਂ ਨੂੰ ਕਹੋ ਨਾ ਫਿਰ।
ਓਏ,
ਲੈ ਆ।
ਨਹੀਂ ਨਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਆਇਆ।
ਹੁਣ ਚੱਲ ਮਮਤਾ ਤੋਂ, ਚੱਲ ਮਮਤਾ ਤੋਂ ਉੱਠ।
ਭਾਬੀ ਨੂੰ ਇੱਧਰ ਲੈ ਆਓ।
ਚੱਲ ਆ ਦੇ।
ਪੁਰਾਣੀ ਪੁਰਾਣੀ ਕੋਈ ਨੀ, ਨਵੀਆਂ ਹੀ ਆ।
ਭਾਬੀ ਜਾ, ਮਮਤਾ ਤੋਂ ਜਾ, ਰਸੋਈ ਚ ਜਾ, ਰਸੋਈ ਚ ਜਾ।
ਠੀਕ ਆ। ਤੂੰ ਤਾਂ ਵੀ ਸਹੀ ਆ, ਬਾਅਦ ਚੋਂ ਬਾਅਦ ਬਾਅਦ ਚ ਚੱਲੀ। ਅੰਨਾ ਕੇ ਆ ਜਾਣੇ ਮੇਰੇ, ਕੋਈ ਚੱਕਰ ਨਹੀਂ। ਅੰਨੇ ਕਾ ਆ ਜਾਣੇ ਮੇਰੇ। ਹਾਂ,
ਕਰਦੇ ਆ ਮਜ਼ਾਕ ਉਹਦੀ ਬੁੱਕਲ ਚ ਪੈਂਦਾ।
ਲਿਆਓ।
ਆਉਂਦੀ ਆ।
ਬਾਬਾ ਇੱਕ ਭਾਬੀ ਰਹਿ ਗਈ ਸਾਡੀ।
ਜੱਸੀ ਮੌਕੀ ਮੌਕਾ ਹੀ ਆ।
ਜਾ ਕੋਲ ਭਾਬੀ ਦਾ ਫੋਨ ਆਈ ਆ, ਭਾਬੀ ਨੂੰ ਬਿਠਾ ਬਿਠਾ ਲਿਆਉਣ ਤਾਂ ਲੱਗੇ।
ਮੋਟਰਸਾਈਕਲ ਦੀ ਟੁੱਟ ਗਈ ਸ਼ੋ, ਮੋਟਰਸਾਈਕਲ ਦੀ ਸ਼ੋ ਟੁੱਟ ਗਈ। ਲੋ
ਨਾਲ ਹੀ ਸ਼ੋ ਨਾਲ ਹੀ ਟੁੱਟੀ, ਨਾਲ ਹੀ ਜੁਗਾੜ ਪਤਾ ਲਾ ਲਿਆ।
ਹੈ। ਨਹੀਂ, ਚੰਗੀ ਨਹੀਂ ਲੱਗਦੀ ਹੈਗੀ ਇਹ ਤਾਂ। ਸ਼ੋਅ ਤੋਂ ਤਾਂ ਕੰਮ ਚੱਲਦਾ ਸਾਰਾ, ਬਾਕੀ ਭਾਵੇਂ ਖੜ ਕੇ ਆਈ ਹੋਵੇ, ਸ਼ੋਅ ਜ਼ਰੂਰੀ ਆ।
ਬਹੁਤ ਵਧੀਆ।
ਇੰਗਲਿਸ਼ ਆਪਣੀ ਇਦਾਂ ਹੀ ਆ। ਇੰਗਲਿਸ਼ ਮੈਂ ਅਵਾਰਡ ਉੱਥੋਂ ਸਿੱਖਿਆ ਮੈਂ ਉਹਦੀ ਇੰਗਲਿਸ਼ ਔਰ ਟੱਚ ਸਕਾਈ ਵਾਲੇ
ਹੋਏ।
ਉਹਨਾਂ ਦੀ ਬਦਨਾਮੀ ਕਰੀ ਜਾਂਦਾ ਪਿਆ ਭਰਾਵਾ, ਅੱਧੇ ਲੱਗਾ ਆ ਰੇ। ਗਾਜਰਾਂ ਵੇਚਣ ਦੀ ਪ੍ਰੀਤੀ ਅੱਜ, ਗਾਜਰਾਂ ਜੂਸ ਪ੍ਰੀਤੀ ਨੂੰ ਪਿਲਾਉ।
ਖਾਣੀਆਂ।
ਓਏ, ਉਹ ਕੀ ਖੂਨ ਤਾਂ ਨਹੀਂ ਦੇਈ ਜਾਂਦਾ? ਰਕਤਦਾਨ ਕਰੇ। ਕਦੀ ਖੂਨਦਾਨ ਕੀਤਾ?
ਨਹੀਂ ਹਟਦਾ।
ਕਦੀ ਖੂਨਦਾਨ ਕੀਤਾ? ਆਹ ਕੀ ਗੱਲ ਆ? ਬੁਲਾਇਆ ਤੈਨੂੰ ਮੈਂ? ਤੈਨੂੰ ਬੁਲਾਇਆ ਮੈਂ? ਤੈਨੂੰ ਬੁਲਾਇਆ ਮੈਂ? ਅੱਜ ਆ ਅੰਦਰ ਹੀ ਹੋਣਾ ਹੋਵੇ ਤਾਂ ਬੱਪਾ ਵਾਲਾ।
ਹੈ, ਮੈਂ ਕੀ ਕਹਿੰਦੀ? ਮੇਰੇ ਚ ਤਾਂ ਆਪ ਹੈ ਨਹੀਂ।
ਇਹ ਮੇਰਾ ਭੋਲੂ।
ਖੂਨਦਾਨ ਮੈਂ ਕੀ ਕਰਨਾ?
ਚੱਲ ਫੇ ਇਹਨੂੰ ਨਾ- ਭਾਈ ਅਨਾਰ ਦਾ ਕਰਕੇ ਦੇ ਇਹਨੂੰ, ਛੱਡ ਇਹ ਰਹਿਣ ਦੇ।
ਮੈਂ ਮੈਂ ਮੈਂ
ਅਨਾਰ ਦਾ ਪਿਲਾਈਏ ਇਹਨੂੰ।
ਜੀ ਜੂਸ ਪੀ ਲਓ, ਪੰਜਾਹ ਰੁਪਏ ਦਾ ਗਲਾਸ।
ਨਾਲ ਸੁਣਾ ਵੀ ਦਿੰਦੇ।
ਉਹਨੂੰ ਪਤਾ ਉਹ ਬੰਦੇ ਨੂੰ ਆਪਣਾ। ਕੇਲੇ ਮਾਮਾ ਲਾ ਦੋ ਆ, ਜਦੋਂ ਜਦੋਂ ਉਦੋਂ ਲਾਉਣੇ ਜਦੋਂ ਥੱਲੇ ਡਿੱਗ ਏਦਾਂ ਹੀ। ਧੂਫ ਆ ਕਹਿੰਦੀ ਇਹ ਕੀ ਧੂਫ ਇਕੱਠੀ। ਬਾਬਾ ਰੋਜ਼ ਹੀ ਕਿੰਨੇ ਰੋਜ਼ ਹੀ ਲਾਉਂਦੇ ਇੱਕ ਅੱਧਾ?
ਇੱਕ ਦਿਨ ਚ ਦੋ।
ਇੱਕ ਦਿਨ ਚ ਦੋ ਲਾਉਂਦੇ ਆ ਨਾ। ਆਹ ਦੋ ਲੱਗ ਗਈਆਂ ਅੱਜ, ਦੋ ਕੱਲ ਨੂੰ, ਤਾਂ ਅੱਜ ਫੇਰ ਦੋ ਲਾਉਣੀਆਂ।
ਆ ਦੋ ਹੋਰ ਲਾਉਣਾ। ਦੁਪਹਿਰੇ ਲਾਵਾਂਗਾ।
ਦੋ ਸੌ ਦੀ ਧੂਫ ਹੀ ਲਾ ਦਿੰਦੇ ਇਹ ਇੱਕ ਦਿਨ ਚ।
ਵਿਕਰਮ ਐਟਮਾਂ ਕਰਦਾ ਦੇਖ ਲਓ। ਆਹ ਕੀ ਹੁੰਦਾ? ਮੁੱਛਾਂ ਸਹੀ ਕਰ ਲਓ ਆਪਣੀਆਂ।
ਚਾਬੀ ਕਿੱਥੇ ਕਾਕਾ ਗੱਡੀ ਦੀ? ਚਾਬੀ ਕਿੱਥੇ ਰੱਖੀ ਦੀ?
ਬਸ ਕਰੋ।
ਵੀਡੀਓ ਬਣਾਈ ਮੇਰੀ ਇਹਦੀ ਇੱਧਰ ਆ।
ਦੇਖੋ ਪਿਓ ਪੁੱਤ ਦਾ ਪਿਆਰ। ਕੀ ਹੁਣ ਬੋਲ।
ਲਵ you ਪਾਪਾ। ਬਤੇਰੀ
ਮੁੱਛਾਂ ਦੇਖ ਆਈਆਂ।
ਜੂਸ ਤੈਨੂੰ ਆ ਗਈ ਆ, ਤੈਨੂੰ ਆ ਗਈ ਆ, ਆ ਗਈ ਆ।
ਕਿੱਥੇ ਆ?
ਜੂਸ ਕਾ ਜੂਸ ਜੂਸ ਓਏ ਮਨਵੀਰ ਨੋ ਆਰ ਪੀਓ।
ਮੂੰਹ ਦੇਖ, ਇੱਕ ਪਾਸੇ ਅਮਰੂਦ ਖਾਧੀ ਜਾਂਦਾ।
ਮੇਰੀ ਬੈਂਗਣ ਦੀ ਸਬਜ਼ੀ ਆਇਆ ਵੇ ਜਾਈਏ ਯਾਰ। ਲੋ ਜੀ ਅਸੀਂ ਚੱਲੇ ਆ। ਕੀ ਆ?
ਮੈਂ ਕੰਘਾ ਰਸੋਈ ਚ ਕਰਦੀ।
ਚੱਲ ਫੇਰ ਕੀ ਹੋ ਗਿਆ?
ਇੱਕ ਮਿੰਟ,
ਪ੍ਰੀਤ ਨੇ ਪਾਇਆ ਅੱਜ ਵਿਆਹ ਵਾਲਾ ਸੂਟ। ਦੁੱਧ ਡੋਲ ਦਿੱਤਾ ਆ।
ਮਾੜਾ ਜਿਹਾ ਡੁੱਲ ਗਿਆ।
ਕੰਮ ਫਿਰ ਉਹੀ ਆ ਪ੍ਰੀਤ ਤੇਰੇ ਫੇਰ।
ਇੰਨਾ ਕੁ ਡੁੱਲਿਆ ਯਾਰ।
ਇਕੱਠਾ ਕਰ।
ਹਮ।
ਗੱਲ ਮੰਮੀ ਖੜੀ ਵੇਟ ਕਰਨ ਦੀ ਬਾਹਰ।
ਇੱਕ ਮਿੰਟ ਵੀ ਮੁੰਡੇ ਨੂੰ ਕਹੋ।
ਕੀ ਹੋਇਆ? ਚਲੋ ਉਹ ਬੱਲੇ ਬੱਲੇ। ਆਹ ਦੇਖੋ ਤਾਂ ਸਾਡਾ ਚੋਬਰ। ਹਾਂਜੀ ਭਾਜੀ।
ਏਦਾਂ ਹੀ ਚੱਲਦੀ ਸੜ ਜਾਣੀ ਸੀਗੀ ਪਾਣੀ।
ਮਨਵੀਰ ਹੈਲੋ ਕਰ ਦੇ। ਮਨਵੀਰ ਦੇਖ ਮੰਮੀ ਆਹ ਡੋਲੂ ਲੈ ਕੇ ਚੱਲੀ ਜਾਂਦੇ।
ਜਿਹਨਾਂ ਦੇ ਦੇਣੇ ਆ ਦੇਣੇ ਨਹੀਂ ਉਹਨਾਂ ਨੇ।
ਕਿਹਦੇ ਕਿਹਦੇ ਆ ਇਹ?
ਵਿਆਹ ਵਾਲਿਆਂ ਨੂੰ।
ਵਿਆਹ ਵਾਲਿਆਂ ਦੇ ਸਾਰੇ। ਇਹ ਕੀ ਇਹ ਚ ਕੀ ਕੀ ਲਿਆਂਦਾ ਸੀ?
ਉਹ ਪਤਾ ਨਹੀਂ।
ਪਾਣੀ ਆਇਆ ਸੀ।
ਹੈਂ?
ਰੋਟੀ ਪਾਣੀ ਆਇਆ ਸੀ, ਦੁੱਧ ਆਇਆ ਸੀ।
ਅੱਛਾ, ਆਹ ਕਰਦਾ ਦੇ। ਕੀ ਆ? ਚਾਬੀ ਲੈ ਕੇ ਭੱਜ ਗਿਆ। ਚਾਬੀ ਦੇ ਦੇ ਦੇ। ਇੱਕ ਤਾਂ ਤੂੰ ਤਿਆਰ ਹੋਣ ਨੂੰ ਘੰਟਾ ਡੇਢ ਲਾ ਦਿੰਦੀ ਆ। ਚੱਲ ਚਲੀਏ।
ਓਕੇ ਚਲੋ, ਮੈਂ ਹਜੇ ਤਿਆਰ ਹੋਈ ਨਹੀਂ, ਹੋ ਵੀ ਗਈ। ਮਨਵੀਰ ਦਾ ਤਾਂ ਨਹੀਂ ਕੁਛ ਲੈਣਾ?
ਹੈਂ?
ਮਨਵੀਰ ਦਾ ਤਾਂ ਨਹੀਂ ਕੁਛ ਲੈਣਾ?
ਉਹ ਦੁੱਧ ਫੜ ਲਿਆ ਉਹਨੇ ਜਿਹੜਾ ਲੈਣ ਵਾਲਾ। ਚੱਕ ਲਾ, ਚਲੀਏ ਯਾਰ, ਚਲੋ ਟਾਈਮ ਬਹੁਤ ਜਾਂਦਾ। ਲਿਆ ਫੜਾ ਮੈਨੂੰ ਵੀ ਚਾਬੀ।
ਮੈਨੂੰ ਚ- ਆ ਵੀ ਕੁਛ
ਚਾਬੀ ਫੜਾਓ, ਦੁੱਧ ਨਹੀਂ ਚਾਹੀਦਾ, ਚਾਰਜਰ ਨਹੀਂ ਲੈਣਾ। ਆਜੋ।
ਇਹ ਦੁੱਧ ਦਾ ਕਵਰ ਪਾਉਣਾ ਹੈ।
ਚਾਰਜਰ ਦੇ ਹੀ ਦੇ, ਦੇ ਦੇ ਚਾਰਜਰ। ਆਹ ਵਾਲਾ ਦਿਓ। ਚਲੋ।
ਤੁਹਾਨੂੰ ਵੀ ਇਹੀ ਚਾਹੀਦਾ, ਮੈਨੂੰ ਵੀ। ਚਲੋ।
ਮੰਮੀ ਚੱਕ ਲੈ ਡੋਲੂ। ਆਜਾ ਆਜਾ ਮਨਵੀਰ, ਆਜਾ ਬਾਹਰ। ਬਾਹਰ ਟਰਾਲੀਆਂ, ਗੱਡੀਆਂ, ਮੋਟਰਸਾਈਕਲ। ਪੰਜਾਬ ਸਾਡਾ ਪੰਜਾਬ। ਆ ਮੇਲਾ ਆ ਗਿਆ ਜੀ ਜਗ੍ਹਾ ਤੇ। ਸਾਨੂੰ ਇਨਵਾਈਟ ਕੀਤਾ ਹੋਇਆ ਕੱਲ ਸਾਨੂੰ। ਇਹ ਆਪਣੇ ਸਾਡੇ ਜਗ੍ਹਾ ਆ ਪੀਰਾਂ ਦੀ, ਇੱਥੋਂ ਸਾਨੂੰ ਇਨਵਾਈਟ ਕੀਤਾ ਕੱਲ। ਘਰੇ ਆਏ ਸੀ, ਕਾਰਡ ਦੇ ਕੇ ਗਏ ਆ। ਸਪੈਸ਼ਲ ਸਪੈਸ਼ਲ ਗੈਸਟ ਕੀਤਾ ਇਨਵਾਈਟ। ਬਹੁਤ ਵਧੀਆ ਸਿੰਗਰ ਆ ਰਹੇ ਇੱਥੇ, ਹਰਮਨ ਜਰਮਨ ਤੇ ਭਾਜੀ ਹੁਣੀ ਕੱਲ ਇਨਵਾਈਟ ਕਰਕੇ ਗਏ ਆ। ਰਸਗੁੱਲਿਆਂ ਦੇ ਡੱਬੇ ਲੈ ਕੇ ਆਏ ਸੀ ਭਾਜੀ ਹੁਣੀ ਤੇ ਬਹੁਤ ਸਾਰਾ ਪਿਆਰ ਸਤਿਕਾਰ ਮਿਲਦਾ ਪਿਆ। ਆਪਾਂ ਜਾਣਾ ਆ, ਪ੍ਰੋਗਰਾਮ ਹੈ ਆਪਣੇ ਸਾਈ ਉਜਾਗਰ ਸ਼ਾਹ ਜੀ ਕਾਦਰੀ ਮੜਾਲੀ ਜੀ। ਟਰੈਵਲ ਉੱਡਦੀ ਜਾਂਦੀ ਬਈ ਇੱਧਰ। ਹਾਂ, ਚਲਿਏ ਫਿਰ, ਆ ਜਾਓ ਬਾਹਰ ਫੇ, ਆ ਜਾਓ ਬਾਹਰ। ਮਨਵੀਰ ਦੇਖੋ, ਮਨਵੀਰ ਸੋਚਾਂ 'ਚ ਪੈ ਗਿਆ। ਕੀ ਹੋਇਆ, ਕੀ ਹੋਇਆ? ਹੂੰ ਦੇਖੋ ਮੈਨੂੰ ਏਦਾਂ ਕਰ, ਆਇਆ ਬਾਹਰ।
ਚੱਲ ਮੈਨੂੰ ਬਾਹਰ। ਚੱਲ ਯਾਰ, ਇੱਥੇ ਰੁਕੀ।
ਚੱਕ ਲਾ। ਹਾਂ ਵੀ ਕਿੱਦਾਂ ਜਾਂਦੇ ਆ।
ਇੱਧਰ ਗਿਆ।
ਚਲਿਏ, ਆ ਰੇ ਖੜਾ। ਚਲਿਏ ਫੇ। ਲੋ ਜੀ, ਮਿਲਦੇ ਆ ਤੁਹਾਨੂੰ, ਕਰਦੇ ਆ ਗੱਲਬਾਤ, ਬਣੇ ਰਹੋ ਬਲੌਗ ਨਾਲ। ਦੱਸਾਂਗੇ ਕਿੱਥੇ ਚੱਲੇ ਆ, ਵਧੀਆ ਜਗ੍ਹਾ ਤੇ ਚੱਲੇ ਆ। ਆ
ਕਿਹਨਾਂ ਦੇ
ਆ ਦੇ ਮਨਵੀਰ ਡੋਡੋ।
ਕਿਹਨਾਂ ਦੇ ਗਏ? ਸਰੀਨ
ਉਹ ਉੱਪਰ ਕੁਰਸੀ ਰੱਖ।
ਭਾਈ ਸਤਿ ਸ਼੍ਰੀ ਅਕਾਲ।
ਤੂੰ ਆ ਜਾ ਇੱਧਰ।
ਸਰੀਨ ਵਾਲੇ ਦੇ ਮਿਲਣੇ, ਉਹ ਬਾਜ਼ਾਰ ਦੇ ਵਿੱਚ ਆ।
ਬਸ ਦੀਦੀ ਸਤਿ ਸ਼੍ਰੀ ਅਕਾਲ।
ਉੱਥੇ ਹੰਸ ਪੜ ਗਏ।
ਓਏ
ਹਾਂ, ਉਹਨਾਂ ਦਾ ਨਹੀਂ ਮਿਲਣੇ।
ਡੋਡੋ ਮੈਨੂੰ ਕਹਿ ਡੋਡੋ।
ਲੋ ਜੀ, ਆਪਾਂ ਆ ਗਏ ਆ ਜੀ ਧੰਨ ਧੰਨ ਬਾਬਾ ਜਵਾਹਰ ਲਾਲ ਜੀ ਸੂਸਾ ਗੁਰਦੁਆਰਾ ਸਾਹਿਬ। ਤੇ ਮੈਂ ਆ, ਪ੍ਰੀਤ ਆ ਤੇ ਆਪਣੇ ਭਾਬੀ ਜੀ ਆ ਤੇ ਅਹ, ਨਵਾਂ ਵਿਆਹ ਹੋਇਆ ਭਾਬੀ ਜੀ ਆ ਤੇ ਸੁਖਵੀਰ ਆ, ਮਨਵੀਰ, ਪ੍ਰੀਤ, ਮੈਂ ਪਹੁੰਚ ਗਏ ਆ ਗੁਰਦੁਆਰਾ ਸਾਹਿਬ। ਸੰਡੇ ਰਸ਼ ਬਹੁਤ ਹੁੰਦਾ। ਦੇਖ ਲਿਆ ਮੱਥਾ?
ਮੱਥਾ ਟੇਕ ਮੱਥਾ ਟੇਕ। ਮੱਥਾ ਬਹੁਤ ਸੋਹਣਾ ਟੇਕਦਾ।
ਹਾਂ।
ਮੱਥਾ ਟੇਕ।
ਚਲੀਏ ਫਿਰ, ਬੂਟ ਬਾਟ ਲਾ ਲਏ ਸਾਰਿਆਂ ਨੇ, ਆ ਜਾਓ ਹੌਲੀ ਹੌਲੀ ਫਿਰ।
ਹੋਰ ਇੱਥੇ ਹੀ ਆ।
ਨਵਾਂ ਨਵਾਂ ਵਿਆਹ ਹੋਇਆ, ਜੋੜੀਆਂ ਆ ਗਈਆਂ।
ਇਹਨੂੰ ਹੱਥ ਲਾ ਦੇ, ਤੁਸੀਂ ਰੱਖਣੇ ਅੰਦਰ, ਠੀਕ ਹੈ?
ਪ੍ਰਸ਼ਾਦ ਲੈ ਲਿਆ ਇੱਧਰ? ਪ੍ਰਸ਼ਾਦ ਲੈ ਲਿਆ?
ਸਿਮਰਤ ਸਾਸਤਰ ਪਤਪਾਤ ਵਿਚਾਰ ਦੇ
ਗੁਰ ਕਿਰਪਾ ਤੇ ਸੇਜਨ ਜਾਗੇ, ਜਿਨਾ ਹਰ ਮਨ ਵਸਿਆ, ਬੋਲੇ ਅਨੰਦ ਬਾਣੀ।
ਕਹਿ ਨਾਨਕ ਸੋ ਤੁਧ ਪਾਏ, ਜਿਸਨੋ ਅਨਦਿਨ ਹਰ ਲਿਵ ਲਾਗੈ, ਜਾਗਤ ਰੈਣ ਬਿਹਾਣੀ।
ਮਾਤਾ ਕੇਵਲ ਨਾ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੇ।
ਮਨੋ ਕਿਉ ਵਿਸਾਰੀਐ ਏਵ ਦਾਤਾ, ਜੇ ਬਿਨ ਮੈਂ ਆਪ ਪਹੁੰਚਾਵੈ।
ਓ ਸੁਣਾ ਕੋ ਕੋਇ ਨ ਸਕੇ, ਜਿਸਨੁ ਆਪਣੇ ਲਿਵ ਲਾਵੇ।
ਆਪਣੀ ਲਿਵ ਆਪੇ ਲਾਏ।
ਉਹ ਤੇ ਬਾਬਾ, ਉਹ ਦੇ ਇਹ ਕੀ ਹੈ? ਬਾਬਾ ਜਵਾਹਰ ਦਾਸ ਜੀ ਹੈ ਨਾ?
ਹੂੰ, ਆਹੋ, ਚਲੋ। ਫੋਟੋ ਸ਼ੋਟੋ ਹੁੰਦੇ। ਚਲੀਏ, ਆ ਜਾਓ ਫਿਰ ਇੱਧਰ ਨੂੰ ਖਿੱਚਣ ਦੇ, ਆ ਜਾਓ, ਆਪਾਂ ਬਾਹਰ ਨੂੰ ਚਲੀਏ।
ਹੋਰ ਲੈਂਦਾ। ਚਲੋ।
ਮੈਂ ਕਿਹਾ
ਚਲੋ, ਉਹਨਾਂ ਜਾ ਲੈਂਦਾ। ਚਲੋ ਭਾਬੀ, ਤੁਸੀਂ ਵੀ ਜਾਓ। ਮਨਵੀਰ, ਤੂੰ ਵੀ ਜਾ। ਚੱਲ ਜਾ, ਚੱਲ ਜਾ, ਚੱਲ ਜਾ, ਨੱਠ ਜਾ, ਨੱਠ ਜਾ, ਨੱਠ ਜਾ, ਨੱਠ ਜਾ, ਨੱਠ ਜਾ, ਨੱਠ ਜਾ।
ਬਹੁਤ ਲਾ ਰੇਟ ਤਾਂ ਜਾਣਾ, ਬਹੁਤ ਜ਼ੋਰ ਬਹੁਤ ਲੱਗਦਾ ਹਨਾ, ਬਹੁਤ ਜ਼ੋਰ ਲੱਗਦਾ।
ਵਾਓ, ਇਹ ਜਲ ਪਲਾਤਾ ਤੇ ਮੁੰਡੇ।
ਆਇਓ ਆਇਓ, ਜ਼ੋਰ ਦੇਖਿਆ,
ਝਟਕਾ ਵੱਜਦਾ।
ਪਾਣੀ ਹੈਵੀ ਹੋ ਜਾਂਦਾ ਨਾ।
ਪਾਣੀ ਭਰਦਾ ਨਾ, ਪਾਣੀ ਭਰ ਕੇ ਹੈਵੀ ਹੋ ਜਾਂਦਾ।
ਲੈ, ਇੱਕ ਇੱਕ ਚ ਕਿੰਨਾ ਕਿੰਨਾ ਪੈਂਦਾ।
ਹਾਂ,
ਉਹ ਦੇ ਨਿਆ- ਨਿਆਣੇ ਦੇਖਿਓ, ਇੱਧਰ ਨੂੰ ਆ ਕੇ ਮਾੜਾ ਜਿਹਾ ਦੇਖਿਓ, ਪਿੱਛੇ ਕਰਿਓ ਨਾ। ਉਹ ਬਹੁਤ ਜ਼ੋਰ ਲੱਗਦਾ ਓਏ, ਉਹ ਰੇੜਦੀ ਉਹਦੇ ਉਹਦੇ।
ਹੈਵੀ ਹੋ ਜਾਂਦਾ।
ਭਾਬੀ ਲੱਗੀ ਜ਼ੋਰ ਲਵਾਉਣ ਉਹਨਾਂ। ਨਹੀਂ ਰਿੜਨਾ ਇਹਨਾਂ ਤੋਂ, ਨਹੀਂ ਰਿੜਨਾ ਨਹੀਂ, ਬਹੁਤ ਭਾਰਾ ਆ
ਆਉਣਾ।
ਉਹ। ਲੋ ਰੇੜ ਤੋਂ ਰੇੜ ਤੋਂ ਪੀਤੀ ਜਾ ਨਾ, ਚੱਲ ਜਾ ਨਾ, ਚੱਲ ਜਾ। ਭਾਬੀ ਲਾਉਂਦੀ ਜ਼ੋਰ। ਚੱਲ ਚੱਲ ਚਲੋ ਚਲੋ। ਭਾਬੀ ਹੈਗਾ ਹੈਗਾ ਜ਼ੋਰ ਇਹਨਾਂ ਚ ਓਏ, ਆਪਾਂ ਹੀ ਮਰੇ ਫਿਰਦੇ ਆ।
ਰੇੜਤਾ ਰੇੜਤਾ। ਉਹ ਜੋ ਉਹ ਦੇ ਦੋ ਦੇਖੀ।
ਆ ਵੀ ਚੱਲਾ, ਆ ਵੀ ਚੱਲਾ ਦੇ ਦੇਖੀ ਜਾਂਦਾ, ਦੇਖ ਲੈ
ਤੂੰ ਆ ਜਾ ਤੇ ਇੱਧਰ ਆ ਜਾ। ਜਾ ਜੋਰ ਲਾ ਇੱਥੇ ਤੇ ਇੱਥੇ ਜਾ। ਉਹ ਹੁਣ ਉਹ ਉੱਧਰ ਦੀ ਜਾਊਗਾ।
ਉੱਧਰ ਉੱਧਰ ਹੀ ਹਲ। ਬਹੁਤ ਜ਼ੋਰ ਲੱਗਦਾ ਨਾ।
ਬਹੁਤ ਜ਼ੋਰ ਲੱਗਦਾ।
ਚਲੋ ਆ ਜਾਓ ਹੁਣ। ਮਨਵੀਰ ਕਹਿੰਦੇ ਕਿਤੇ ਆਈ ਹੋਈਏ,
ਆ ਮੇਰੀ ਚੁੰਨੀ ਸਹੀ ਕਰਿਓ।
ਕਿਤੇ ਆਈ ਹੋਈਏ ਮਨਵੀਰ ਖਿਡੌਣੇ ਛੱਡ ਦੇਵੇ। ਹੋ ਨਹੀਂ ਸਕਦਾ, ਕਦੇ ਹੋ ਹੀ ਨਹੀਂ ਸਕਦਾ।
ਕਦੇ ਹੋ ਸਕਦਾ ਏਦਾਂ?
ਖਿਡੌਣਿਆਂ ਤੋਂ ਬਿਨਾਂ ਘਰੇ ਚੱਲ ਜਾਵੇ।
ਚੱਲ ਇੱਧਰ ਕੇ ਚੱਲ।
ਪੱਪੋ ਲੈਣਾ ਕਾਕਾ, ਪੱਪੋ ਲੈਣਾ। ਮੈਂ ਕਿਹਾ ਮਨਵੀਰ ਨੇ ਕਿਤੇ ਆਏ ਹੋਈਏ, ਮਨਵੀਰ ਖਿਡੌਣੇ ਛੱਡ ਦੇਵੇ। ਰਾਜਾ ਸਾਹਿਬ ਕਿੱਦਾਂ ਕਰਦਾ ਸੀ? ਉਹ ਉਹ ਦੂਰ ਹੋਈ। ਕੀ ਹੋਇਆ ਮਨਵੀਰ?
ਇਹ ਉੱਥੋਂ ਸੱਪ ਲਿਆ ਸੀ, ਇੱਥੋਂ ਕੀ ਲੈਣਾ?
ਇੱਥੋਂ ਵੀ ਦੇਖਦੇ ਆ ਕੋਈ ਜੰਤਰ ਮੰਤਰ ਖਰੀਦਦੇ, ਡੱਡੂ ਮਿਲ ਜਾਣੇ ਤੋਂ।
ਤੂੰ ਲੈ ਲਿਓ।
ਕੀ ਮਿਲ ਜਾਣੇ?
ਮਨਵੀਰ ਕੀ ਲੈਣਾ ਹੈ? ਕੀ ਲੈਣੇ? ਪਹਿਲਾਂ ਕਿਹਾ ਖਿਡੌਣੇ ਖੋਏ ਲੋ।
ਹਾਏ ਹਾਏ, ਮੈਨੂੰ ਤੂੰ ਤੁਰਦਾ ਕਿੱਦਾਂ ਪੁੱਤ?
ਤੁਰਦਾ ਦੇ ਕਿੱਦਾਂ ਆ, ਤੁਰਦਾ ਕਿੱਦਾਂ? ਲੈ ਚਾਚਾ ਨਾਲ ਤੁਰਿਆ ਕਰ ਫੇ। ਇੱਧਰ ਹੱਥ ਫੜ ਮੇਰਾ। ਆ ਜਾ ਆ ਜਾ ਆ ਜਾ ਆ ਜਾ, ਛੱਡ ਦੇ ਇਹਨੂੰ, ਹੱਥ ਛੱਡ ਮੰਮਾ ਦਾ। ਹਾਂ ਇੱਧਰ ਆ।
ਇੱਥੋਂ ਮੈਂ ਤਾਂ ਮੰਮਾ ਮਸ਼ੀਨ ਲੈ ਕੇ ਗਏ ਸੀ
ਪੱਠੇ ਕੁਤਰਨ ਵਾਲੀ
ਕੋਠੇ ਕਰਨ ਵਾਲੀ।
ਕਹਿੰਦੀ ਮੈਂ ਤਾਂ ਮੰਮੀ ਮਸ਼ੀਨ ਲੈ ਗਏ ਸੀ। ਹਾਂਜੀ ਆ ਜਾਓ ਆ ਜਾਓ, ਲੈ ਲਓ ਲੈ ਲਓ, ਆ ਜਾਓ ਲੈ ਲਓ। ਜਾ ਲੈ ਲਾ ਜੋ ਲੈਣਾ ਲੈ ਲਾ, ਭੱਜ ਜਾ, ਜਾ ਲੈ ਲਾ। ਕੀ ਲੈਣਾ? ਪੈਸੇ। ਬੋਲ ਬੋਲ ਲੈਣੀ ਕਹਿੰਦਾ।
ਕਿਹੜੀ ਬੋਲ ਲੈਣੀ?
ਕੀ ਲੈਣਾ ਲੈ ਲਾ। ਦੇਖੀ ਕਹਿੰਦਾ ਬੋਲ। ਪੰਜਾਹ ਰੁਪਏ ਦੇ ਉੱਤੇ ਕੁਛ ਨਾ ਚੱਕੀ, ਤੈਨੂੰ ਦੱਸਦਾ ਮੈਂ। ਹੈ ਨਾ ਵੀ ਭਾਬੀ?
ਹਾਂ,
ਨਹੀਂ, ਤੂੰ ਕਹ ਪੰਜ ਸੌ ਹੀ ਲੈਣੀ ਮੈਂ ਕਹਦੇ।
ਕਾਕਾ ਫੇਰ ਅਗਲੀ ਵਾਰੀ ਆਉਂਦੇ।
ਮੈਨੂੰ ਵੀ ਰਾਹ ਲੈ ਲਾ।
ਬੇਦੀ
ਕੀ ਲੈਣਾ? ਮੈਨੂੰ ਵੀ ਰਾਹ ਲੈ ਲਾ। ਇਹ ਇਹ ਨਾ ਐਵੇਂ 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 ਕਰਨਾ ਇਹਨੇ।
ਕਿੱਦਾਂ ਪਸੰਦ ਕਰਦਾ।
ਇਹ ਪਹਿਲਾਂ ਲਿਆ ਸੀ, ਪਹਿਲਾਂ ਤੋੜ
ਭਾਬੀ ਮਾੜਾ ਜਿਹਾ ਹਲਕੀ, ਭਾਬੀ ਹਲਕੀ ਚੀਜ਼ ਤੇ ਹੱਥ ਰਖਾ ਹੋਇਆ। ਉਹ ਹੈ ਨਹੀਂ ਭਾਜੀ, ਉਹ ਚੱਲਣ ਵਾਲਾ ਹੁੰਦਾ ਗੋਲਾ ਜਿਹਾ। ਓਹੋ ਉਹ ਚਾਹੀਦਾ ਸੀ ਯਾਰ। ਉਹ ਯਾਰ ਉਹ ਇਹਨੂੰ ਲੈ ਕੇ ਦੇਣਾ ਯਾਰ, ਪਹਿਲਾਂ ਤੋੜ ਲਿਆ ਨੇ ਹਨਾ।
ਮੈਨੂੰ ਇੱਥੇ ਫੂਕ ਮਾਰੋ।
ਉਹਨੇ ਬਹੁਤ ਚਲਾਇਆ ਉਹ ਸੁੱਖ ਸਵੇਰੇ ਹੀ।
ਆਹ ਲੈਣਾ ਤੇ ਆਹ ਲੈ ਲਓ।
ਬਸ ਆ ਗਈ ਪਸੰਦ।
ਚਲੋ ਫੂਕ ਮਾਰੋ, ਫੂਕ। ਆਹ ਲੈ ਲਓ।
ਆ ਸਾਰੇ ਕਿੱਦਾਂ?
ਹੱਸ ਮੈਨੂੰ ਫੂਕ ਮਾਰੀ।
ਮਨਵੀਰ, ਦੁਬਾਰਾ ਦੁਬਾਰਾ।
ਹੈਡ ਵਾਲ ਆਉਂਦਾ ਨਾ ਚੰਗੀ ਐ। ਉਹ ਚਿੜੀ ਛੱਕਾ ਲਈਏ ਇੱਕ ਘਰੇ ਖੇਡਣ ਨੂੰ। ਆ ਦੇ ਹੂੰ ਤੂੰ ਪੰਜ ਪੰਜ ਸੌ ਚ ਪੈ ਜਾਂਦੀ ਐ ਵੀ।
ਬਹੁਤ। ਉਹ ਦੇਖੋ ਖੁਸ਼ ਹੈ ਕਿਦਾਂ। ਮਨਵੀਰ, ਦੁਬਾਰਾ ਦੁਬਾਰਾ ਚਲੋ।
ਭਾਬੀ ਨੇ ਭੂੜਾ ਲੈ।
ਖੁਸ਼ ਹੁੰਦਾ।
ਖੁਸ਼ ਬਹੁਤ ਹੁੰਦਾ ਇਹ।
ਇਹ ਵੀ ਇਹਨੇ ਮੰਗਣਾ ਫਿਰ।
ਲੈ ਲੈ ਚੱਕ ਤਾਂ ਪ੍ਰੀਤੀ ਤੇਰੇ ਵਾਂਗ ਘੁੰਮਦੀ ਆ। ਹਾਂ ਹਾਂ ਆ
ਇਹ ਵੀ ਲੈਣਾ।
ਇਹ ਚੀਜ਼
ਆ ਦੇਖੀ ਹਨਾ।
ਕਿ ਨੋ ਮੈਨੂੰ, ਨੋ ਮੈਨੂੰ ਕੋਈ ਨੋ।
ਬਹੁਤ ਜਿੱਦੀ ਆ, ਹੀ ਲੈਣੀ ਆ।
ਮੈਨੂੰ ਢੋਲ ਲੈ ਤੂੰ ਸਾਰੀ।
ਉਹਦੇ ਬੋਲ ਬੋਲ ਨਹੀਂ ਨਹੀਂ ਬੋਲ ਤੇ ਬੋਲ ਤੇ ਆ ਕੇ
ਮੈਨੂੰ ਤੇਰੀ ਆਦੇ ਚ ਆਦੇ ਆਦੇ ਆਦੇ।
ਆਹੀ ਲੈਣਾ ਉਹਨੇ, ਆਹੀ ਲੈਣਾ ਆ, ਬਜਾਓ। ਬਸ ਆਹੀ ਲੈਣਾ ਆਪਾਂ, ਚਲੋ ਓਕੇ ਡਨ, ਆਪਾਂ ਆਹੀ ਲੈਣਾ ਆ।
ਭਾਈ ਹੈਂ, ਓਹੋ ਤਾਰ ਵਾਲੀ ਨਹੀਂ ਚਾਹੀਦੀ ਭਾਈ, ਦੂਜੀ ਨੀ ਹੈਗੀ।
ਤਾਰ ਵਾਲੀ ਹੈ ਨਾ।
ਓਹੋ ਮੈਂ ਕਿਹੜਾ ਤਾਰ ਵਾਲੀ ਆ।
ਰਿਮੋਟ ਦੇ ਹੱਥ 'ਚ ਰੱਖ।
ਆਹ ਦੂਜੀ ਆ ਤਾਰ ਵਾਲੀ।
ਦੀਦੀ, ਕੁਛ ਲੈਣਾ ਤਾਂ ਨਹੀਂ ਤੁਸੀਂ?
ਭਾਬੀ ਨੂੰ ਮੈਂ ਲੈ ਕੇ ਆਇਆ ਨਾ,
ਪੁੱਛ ਤੂੰ ਮੈਂ ਤੇਰਾ ਇੱਕ ਚੀਜ਼ ਪੁੱਛ ਕੇ ਆਇਆ।
ਉੱਪਰੋਂ ਲੈ ਆਂਦਾ ਸਮਾਨ।
ਅੱਛਾ
ਲੈ ਕੇ ਆਏ, ਭੋਗਪੁਰ ਹੁਣੀ ਗਏ ਸੀਗੇ।
ਅੱਛਾ ਅੱਛਾ ਅੱਛਾ। ਮੈਨੂੰ ਉਹ ਇਹਨੇ ਹੱਥ 'ਚ ਫੜਿਆ ਇਹਦੇ। ਚਲ ਆ, ਆ ਜਾ।
ਤਿੰਨ ਚਾਰ ਰਬੜਾਂ ਲੈ ਕੇ ਦਿੱਤੀਆਂ ਕੱਲ ਪਾਪਾ ਨੇ।
ਇਹਨਾਂ ਨੂੰ ਤਾਂ ਮੈਨੂੰ ਲੱਗਦਾ ਗੱਡੀਆਂ ਹੀ ਪਸੰਦ ਆਈਆਂ। ਹੋਰ
ਭਾਈ ਕੋ ਚੱਲ ਸੈੱਲ ਵਿੱਚ ਹੀ ਆ ਨਾ।
ਕੱਲ ਪਾਉਣੇ ਪੈਣੇ ਪੁੱਤ,
ਤੁਸੀਂ ਤੁਸੀਂ ਨਹੀਂ ਦੋਗੇ ਪੈਸੇ?
ਪਾ ਦਿੰਦੇ ਆ।
ਆਹੋ ਪਾ ਕੇ ਹੀ
ਚੈੱਕ ਕਰਾਓ ਤਾਂ।
ਉਹ ਚੱਕੀ ਫਿਰਦਾ ਬਾਜਾ।
ਆਓ, ਉਹਨਾਂ ਨੂੰ ਪੈਸੇ ਦੇਣੇ ਸੀ।
WhatsApp ਤੇ ਆ।
ਆ ਰਿਮੋਟ ਚ ਪਾ ਤਾ ਮੇਰਾ ਪੁੱਤ, ਹਾਂ ਇੱਥੇ ਪਾ ਲਾ ਪਹਿਲਾਂ।
ਅੰਕਲ ਇਹਦਾ ਨਟ ਖੋਲਣਾ ਪੈਣਾ ਵਾ।
ਹਾਂ
ਭਾਜੀ ਦਾ।
ਆ ਲੈ ਨਟ ਖੋਲ।
ਇਹ ਕਿਹੜਾ ਮਕੈਨਿਕ ਬਣਿਆ
ਮੈਨੂੰ ਬਸ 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 ਬਸ।
ਗੱਡੀਆਂ ਦਾ ਮਕੈਨਿਕ
ਆ ਇਹਨੂੰ ਕਹੋ ਕਿ ਬਸ ਕਰ।
ਆ ਦੇ ਲਿਆਓ ਅੰਕਲ ਜੀ ਸੈੱਲ
ਇਹ
ਮੈਨੂੰ ਫੜਾ ਦੋ।
ਸੈੱਲ ਇਹ ਚ ਵੀ ਪਾਉਣੇ ਪੈਣੇ ਆ।
ਉੱਥੇ ਤੇ
ਕਹਿੰਦਾ ਗੱਡੀ।
ਉਹਨੂੰ ਆ ਗਈ ਆ ਤੀਜੀ। ਰੁਕ ਜਾ ਦੋ ਮਿੰਟ, ਦੋ ਮਿੰਟ, ਦੋ ਮਿੰਟ।
ਨਹੀਂ ਤੇ ਇੱਕ ਦਹੀਂ ਤਾਂ ਸਾਲਾਂ ਦਾ ਸੱਲ ਹੈਗੇ ਆ ਦਹੀਂ ਸੱਲ ਪੁੱਤ ਓਏ।
ਚੀਜ਼ਾਂ ਤਾਂ ਬਥੇਰੀਆਂ ਆ, ਇਹਨੇ ਹਰ ਇੱਕ ਤੇ ਹੱਥ ਰੱਖੀ ਜਾਣਾ।
ਹੂੰ
ਮੈਂ ਉਦਣ ਵੀ ਬੋਲਦੀ ਸੀ ਇਹਨਾਂ ਨੂੰ, ਮੈਂ ਕਿਹਾ ਨਹੀਂ ਲੈ ਕੇ ਦੇਣਾ ਇਹਨੂੰ
ਇਹ ਘੁੰਮਣੀ ਨਹੀਂ ਹੈ ਨਾ ਇਹ
ਘੁੰਮਣੀ ਥੋੜੀ ਆ।
ਕੁਛ ਵੀ। ਇਹ ਹਰ ਵਾਰੀ ਜਿੱਥੇ ਵੀ ਜਾਂਦਾ ਉੱਥੇ ਜਿੱਦ ਕਰਨ ਲੱਗ ਜਾਂਦਾ।
ਅੰਕਲ, ਘੁੰਮਦੀ ਨਹੀਂ ਇਦਾਂ ਇਹਦੇ ਵਿੱਚ ਲੱਗਾ ਹੁੰਦਾ ਇੱਕ ਤੇ।
ਨਾ ਬੰਮਾ ਇੱਥੇ ਥੋੜੀ ਲੱਗਣਾ।
ਭਾਈ ਕਹਿੰਦਾ ਮਾਮਾ ਇੱਥੇ ਥੋੜਾ ਲੱਗ।
ਲਾਈਟਾਂ ਤਾਂ ਚੱਲ ਗਈਆਂ ਇਹ ਚ।
ਆ ਬਸ ਚੱਲ ਪਈ ਆ। ਹਾਂ
ਅੰਕਲ ਇੱਕ ਮਿੰਟ ਕਾਕਾ, ਤੈਨੂੰ ਨਹੀਂ ਸ਼ੌਂਕ, ਮੈਨੂੰ ਆ, ਮੈਂ ਦੇਖਣਾ ਆਪਣੇ ਲਈ। ਤੈਨੂੰ ਨਹੀਂ ਲੈਣ ਲੱਗਾ ਮੈਂ।
ਉਹ ਲੋ।
ਚਲੋ ਦੇਖੀਏ ਚਲਾ ਕੇ।
ਅੱਗੇ ਪਿੱਛੇ।
ਦੇ ਰੰਗ ਮਾਰੇ ਥੱਲੇ ਜਗ੍ਹਾ ਚਲਾ ਕੇ।
ਉਹ ਉੱਥੇ ਚਲਾਓ ਤੇ ਹੋਰ ਹੋਰ ਇੱਥੇ ਤੇ ਚੱਲਣੀ ਨਹੀਂ ਪੁੱਤ।
ਰੋਡ ਤੇ। ਮਨਵੀਰ ਆ ਚਲਾ ਕੇ ਦੇਖੀਏ। ਹੁਣ ਜਲਦੀ ਆ ਭੱਜ ਕੇ।
ਮੈਨੂੰ ਹੌਲੀ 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 ਬੇਬੀ ਹੌਲੀ।
ਆਜਾ ਆ ਲੈ ਉਹ ਮੁੰਡਾ ਡਿੱਗ ਗਿਆ ਫੜੀ ਕਹਿਣੀ।
ਓਏ ਦੇਖਿਆ ਮੈਂ ਹੁਣ ਇਹਦੀ ਅੱਖ ਇਹਦੇ ਤੇ ਵੀ ਆ, ਇਹਨਾਂ ਤੇ ਵੀ ਆ, ਬਾਲ ਤੇ ਵੀ ਆ, ਇਹਦੀ ਸਾਰੀਆਂ ਚੀਜ਼ਾਂ ਤੇ ਅੱਖ ਆ।
ਆਇਓ ਆਇਓ, ਘਰੇ ਜਾ ਕੇ ਦੇਖਦੇ ਕੀ ਕਰਦੀ ਹੈ।
ਤੇ ਹੁਣ ਇਹਦੇ ਚੜ ਜਾਣਾ ਮੇਰੇ ਤੋਂ ਕਟਾਪਾ ਤੇ ਇਹਨੂੰ ਹਰ ਇੱਕ ਚੀਜ਼ ਲੈ ਕੇ ਦੇਈ ਜਾਂਦੇ ਆ। ਹਾਂ, ਆ ਕੀ ਕਰ ਲਈ ਲਿਆ ਫੇ ਮੈਨੂੰ, ਆ ਕੀ ਕਰ ਲਈ ਲਿਆ ਫੇ?
ਠੀਕ ਹੈ, ਠੀਕ ਹੈ ਭਾਈ।
ਘੋੜਾ ਵੇਖ ਲਾ।
ਮੰਮਾ ਕਹਿੰਦੇ ਆ।
ਹੂੰ ਹੂੰ।